ਅਰਦਾਸ ਕੋ ਕਾਰਜ ਜਿਵਾਹੀ ਬਿੱਤੀ ਦੇ ਖਾਤੇ ਅਰਦਾਸ ਰਾਉਂਦਾ ਸਹਾਏ ਅਰਜਨਾਥ ਕੋ ਬੇਨੂੰ ਸਿਮਰੋ ਸਿਧਾ ਦੇ ਰਾਹੀ ਸ੍ਰੀ ਅਰਜਨ ਸਿੰਘ ਦੇ ਰਾਹੀ ਆਏ ਜੀ ਸਭ ਤੋਂ ਬੁਝਾਏ ਮੈਂ ਕਾਲਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ ਮੇਰੀ ਉਹਨਾਂ ਨੇ ਬਾਹਮ ਫੜੀ ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਕਾਲੀ ਦਲ ਨੇ ਅੱਜ ਆਪਣੇ ਘਰ 'ਚ ਸ਼ਾਮਲ ਕਰ ਲਿਆ ਮੈਂ ਬੜੇ ਚਿਰ ਦਾ ਮਿੰਟਾਂ ਕਰਦਾ ਸੀਗਾ ਤਰਲੇ ਲੈਂਦਾ ਸੀਗਾ ਤੇ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ ਸਰਪੰਚ ਬਣਾਇਆ گورنر ਕਾਉਂਸਲ ਦਾ ਮੈਂਬਰ ਬਣਾਇਆ ਸ਼੍ਰੋਣੀ ਕਮੇਟੀ ਦਾ ਮੈਂਬਰ ਮੈਂ 99 ਤੋਂ ਅੱਜ ਤੱਕ ਬਣਿਆ ਹੋਇਆ ਵਾਂ ਕਾਲੀ ਦਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜੀਰ ਰਿਆ ਵਾਂ ਔਰ ਲੰਬਾ ਸਮਾਂ ਮਾਜਲੇ ਦਾ ਜ਼ਾਇਦਾ ਰਿਆਨ ਸ਼ਰੂਨ ਕਮੇਟੀ ਦਾ ਮੈਂਬਰ ਰਿਆ ਹਾਂ ਇਸ ਪਾਰਟੀ ਦਾ ਮੈਂ ਕੀ ਦਿੰਦੇ ਦੇ ਸਕਦਾ ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ ਮੇਰੀ ਜ਼ਿੰਦਗੀ ਵਿੱਚ 10-11 ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜਾ ਕਿਹੜਾ ਹੋਇਆ ਵਾ 2 ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਮੈਂ ਵਜ਼ੀਰ ਰਿਆ ਮ ਵੱਧ ਤੋਂ ਵੱਧ ਬੰਦਾ ਬਾ ਇਹ ਵੀ ਸੋਚੇ ਸੋਚਦਾ ਨਾ ਮੈਂ ਐਮਐਲਏ ਬਣ ਜਾਵਾਂ ਮੈਂ ਵਜ਼ੀਰ ਬਣ ਜਾਵਾਂ ਤੇ ਫਿਰ ਇੱਕ ਦਿਨ ਸਾਬਕਾ ਬਣਣਾ ਹੀ ਹੈ ਨਾ ਤੇ ਮੈਂ ਸਾਬਕਾ ਤੇ ਮੇਰੇ ਕੋ ਕਿਹਨੇ ਇਲਾਜ ਨਹੀਂ ਲੈਣਾ ਪਰ ਜਿਸ ਪਾਰਟੀ ਵਿੱਚ ਜਨਮ ਲਿਆ ਜਿਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਸੀ ਮੈਨੂੰ ਪਾਰਟੀ ਚ ਸ਼ਾਮਲ ਕਰ ਲੋ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਅੱਜ ਜਾਏ ਤਾਂ ਸਿਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਸੀਂ ਚੱਲੇ ਜੇ ਕਾਂਗਰਸ ਚ ਅਸੀਂ ਚੱਲੇ ਜੇ ਫਲਾਣੇ ਚ ਅੱਠਾ ਪੈਰਾਂ ਚ ਹੀ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਕਿ ਜਿਹੜਾ ਅਠਾਂ ਪਰਾਂ ਚ ਸੀਨੀਅਰ ਬਣਾ ਦਿੰਦੇ ਨੇ ਉਹੀ ਪਾਰਟੀ ਦਾ ਨੁਕਸਾਨ ਕਰਦਾ ਆ ਬੈਠੇ ਨੇ ਮੂਸਲ ਬਣ ਕੇ ਬੋਰਡ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਹੰਡਾਈ ਏ ਢੀਂਡਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸੰਭੀ ਅਜ ਪਰਾਂ ਬੈਣ ਦਾ ਮੌਕਾ ਨਹੀਂ ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਕਾਲੀ ਦਲ ਨਹੀਂ ਲਾ ਦੇਣੀ ਚਾਹੀਦੀ ਹੈ ਤੁਸੀਂ ਅਪੀਲ ਕਰੋਗੇ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ ਚ ਢੀਂਡਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਅ ਚੰਦੂ ਮਾਇਰਾ ਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਇਸ ਪਾਰਟੀ ਚ ਜਾਣ ਪਾਉਣ ਵਾਲੇ ਲੋਕ ਨੇ ਔਰ ਮੈਂ ਸਮਝਦਾ ਕਿ ਜਿੰਨਾ ਚਿਰ ਉਹ ਪਰਾਂ ਰਹਿੰਦੇ ਨੇ ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਹੈ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰਜ ਫੇਰ ਸੁਖਬੀਰ ਨੂੰ ਘੇਰਿਆ ਜਿਵੇਂ ਕਾਂਗਰਸੀਆਂ ਏਜੰਸੀਆਂ ਨੇ ਅਕਾਲੀ ਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ ਹੋਇਆ ਵਾ ਆਓ ਪੰਜਾਬ ਦੇ ਲੋਕੋ ਅਣਖੀ ਲੋਕੋ ਗੱਲ ਨੂੰ ਸਮਝਣ ਵਾਲੇ ਸਿਆਣਿਓ ਅਕਾਲੀ ਦਲ ਨੂੰ ਬਚਾਈਏ ਇੱਕੋ ਇੱਕ ਅਕਾਲੀ ਦਲ ਦੀ ਪਾਰਟੀਏ ਜਿਹੜੀ ਸਿੱਖਾਂ ਦੀ ਗੱਲ ਦੁਨੀਆ 'ਚ ਕਰ ਸਕਦੀ ਹੈ ਬਿਲਕੁਲ ਤੁਸੀਂ ਲੰਬਾ ਤਜਰਬਾ ਤੁਹਾਡਾ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਲਸੀਆਂ ਪੈ ਗਿਆ ਨਾ ਇਹ ਸਰਕਾਰਾਂ ਵੀ ਜਿਹੜੀ ਨਵੀਂ ਆਈਆਂ ਇਹ ਬਦਲਾ ਦੇ ਨਾਂ ਤੇ ਉੱਤੇ ਆਈਆਂ ਸੀ ਕੀ ਮੰਨਦੇ ਕੋ ਬਦਲਾ ਹੋ ਗਿਆ ਜੀ ਬਦਲਾ ਬਹੁਤ ਵੱਡਾ ਹੋ ਗਿਆ ਆ ਡੈਮੋਕ੍ਰੇਸੀ ਦਾ ਬੇੜਾ ਹੀ ਗਰਕ ਕਰ ਛੜਿਆ ਇਹਨਾਂ ਨੇ ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ ਲੋਕਤੰਤਰ ਦਾ ਸੱਤਿਆਨਾਸ਼ ਕਰ ਦਿੱਤਾ ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ ਨਹੀਂ ਤੇ ਇਹ ਨਾਮਿਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਪਿੱਛੇ ਦੀ ਸਰਕਾਰ ਆਏ ਨਾਮਿਨੇਟ ਕਰ ਲੈ ਲੋਕਾਂ ਨੂੰ ਨਾਲ ਲੜਾਈਏ ਨਾ ਪੜਾਈਏ ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਫੜਵਾਈਏ ਲਮਾਤਾਂ ਮੈਂ ਪਾਰਟੀ ਤੋਂ ਵਖਰੇ ਦੇ ਉਹ ਵਿਰੋਧੀਆਂ ਨੂੰ ਕੀ ਜਵਾਬ ਹੈ ਅਬ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖਿਆ ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਆਪਣੇ ਆਪ ਨਹੀਂ ਆਪਨੀ ਹਵਾਨਾ ਵਾਲੀ ਮਰ ਜਾਣਾ ਮੈਂ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਤੁਹਾਡੇ ਹਲਕੇ ਜੀ ਪਾਪੀ ਕੋ ਮਾਰਨੇ ਕੱलिए ਪਾਪ ਹੀ ਮਾਂ ਬਲੀਏ ਕਈ ਲੋਕੇ ਨੇ ਗਲਤ ਕੰਮ ਕਰ ਜਾਂਦੇ ਨੇ ਨਾ ਰਾਤ ਨੀਂਦ ਆਉਂਦੀ ਐ ਨਾ ਦਿਨੇ ਆਉਂਦੀ ਐ ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਉਹਨਾਂ ਨੂੰ ਇੱਕ ਵਾਰੀ ਮਾਰਨ ਦੀ ਲੋੜ ਆ ਜਸਰ ਜੀ ਜਿਹੜੇ ਇੱਕ ਤੇ ਵਿਰੋਧੀ ਸਾਹਮਣੇ ਵਾਲੇ ਹੁੰਦੇ ਨੇ ਕਿ ਜਿਹੜੇ ਅੰਦਰੂਨੀ ਨੇ ਆਪਣੇ ਚ ਰਹਿ ਕੇ ਵੀ ਜਿਨ੍ਹਾਂ ਨੇ ਕਈਆਂ ਨੇ ਵਿਰੋਧ ਕੀਤਾ ਜੀ ਉਹ ਜਿਹੜੇ ਆਪਣੇ ਚ ਬੈੰਦੇ ਉਹਨਾਂ ਚ ਜਾਨ ਥੋੜੀ ਹੁੰਦੀ ਉਹ ਮੁੱਕ ਜਾਂਦੀ ਹੁੰਦੀ ਆਪਣੇ ਆਪ ਹੀ ਮੁੱਕ ਜਾਣੀ ਐ ਹੁਣ ਜਿੰਨੀ ਕਿ ਮੇਰੇ ਚ ਵਾਦੀ ਜਾਣੀ ਐ ਓਨੀ ਉਹਨਾਂ ਦੀ ਨਿਕਲਦੀ ਜਾਣੀ ਐ ਆਉਣ ਵਾਲੀਆਂ ਚੋਣਾਂ ਦੇ ਵਿੱਚ ਨੰਗਾ ਸਰ ਦਾ ਕੀ ਹੋਲਦਾ ਜੀ ਪੂਰਾ ਹੋਏਗਾ ਤਨ ਦਈ ਦੇ ਨਾਲ ਲੜਾਂਗੇ ਬੰਬੀਰੀਆਂ ਪਵਾਵਾਂਗੇ ਐ ਜੁੰਡਿਆਂ ਤੋਂ ਫੜ ਫੜ ਕੇ ਫੇਰਾਂਗੇ ਉਹਨਾਂ ਨੂੰ ਰਾਜਨੀਤੀ ਚ ਨੰਗਿਆ ਕਰਾਂਗੇ ਲੋਕਤੰਤਰ ਦੀ ਬਹਾਲੀ ਕਰਾਂਗੇ ਲੋਕਾਂ 'ਚ ਵਿਸ਼ਵਾਸ ਰੱਖਾਂਗੇ ਲੋਕਾਂ ਦਾ ਦਿਲ ਜਿੱਤਾਂਗੇ ਲੋਕਾਂ ਦੇ ਦਿਨਾਂ ਤੇ ਰਾਜ ਕਰਾਂਗੇ ਲੋਕਾਂ 'ਚ ਵਿਚਰਾਂਗੇ ਜਿੱਥੇ ਤੁਸੀਂ ਗੱਲ ਕੀਤੀ ਹੈ ਕੋਈ ਪਾਰਟੀ ਦੇ ਨਾਲ ਕੋਈ ਜਥੇਦਾਇ ਦੀ ਕੋਈ ਹੌਲਦਾ ਜਾਂ ਕੋਈ ਮੰਗਤ ਨਹੀਂ ਰੱਖੀ ਗਈ ਕਿ ਕੋਈ ਪਾਰਟੀ ਕੋ ਮੰਗ ਨਹੀਂ ਪਾਰਟੀ ਜੋ ਦਿੱਤਾ ਮੈਂ ਦੇਣੀ ਨਹੀਂ ਦੇ ਸਕਦਾ ਪਾਰਟੀ ਦਾ ਪਾਰਟੀ ਮੰਗ ਤਾਂ ਮੂਜੀ ਲੋਕ ਰੱਖਦੇ ਨੇ ਮੈਂ ਮੂਜੀ ਨਹੀਂਗਾ ਮੈਂ ਸ਼ੀਦਾਂ ਦੇ ਸਤਾਨ ਤੇ ਬੈਠਾ ਆਵਾ ਮੈਂ ਪਾਰਟੀ ਕੋ ਕੋਈ ਮੰਗ ਨਹੀਂ ਰੱਖਦਾ ਮੈਂ ਪਾਰਟੀ ਦੀ ਸੇਵਾ ਕਰਾਂਗਾ ਜਿੰਨਾਂ ਆਉਣ ਲਈ ਆਉਣ ਲਈ ਇਲੈਕਸ਼ਨ ਜਿਹੜਾ ਲੜਨਗੇ ਜੀ ਫਿਰ ਹੁਣ ਇਹ ਤਾਂ ਪਾਰਟੀ ਦੀ ਮਰਜ਼ੀ ਹੈ ਮੈਂ ਨਹੀਂ ਲੜੂੰਗਾ ਪਾਰਟੀ ਦੀ ਮਰਜ਼ੀ ਹੈ ਏ ਨੂੰ ਲੜਾਉਣ ਬੀ ਨੂੰ ਲੜਾਉਣ ਸੀ ਨੂੰ ਲੜਾਉਣ ਜਿਹਨੂੰ ਲੜਾਉਣ ਜਿਹਨੂੰ ਲੜਾਉਣ ਤਨਦਈ ਨਾ ਨਾਲ ਆ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਸ਼ੀਦਾਂ ਦੇ ਸਤਾਨ ਤੇ ਆ ਮੈਂ ਤਨਦਈ ਨਾ ਕਾਲੋਂ ਦੀ ਮਦਦ ਕੀਤੀ ਸੀ ਤਨਦਈ ਨਾ ਉਹਦਾ ਪਿਓ ਸਾਡਾ ਯਾਰ ਸੀ ਸਾਡਾ ਭਰਾ ਸੀ ਅਸੀਂ ਇਕੱਠੇ ਕੰਮ ਕਰਦੇ ਰਹੇ ਆ ਉਹਦੀ